Guru Gobind Singh Public Senior Secondary School Jogewala, Talwandi Sabo ਦੇ ਪਿੰਡ ਜੋਗੇ ਵਾਲੇ ਖੜੇ ਆ। ਇਹ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਗਿਆ ਹੈ। ਅੱਜ ਦਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਿਹਾ, ਪੂਰੇ ਪ੍ਰੋਗਰਾਮ ਦੀ ਮਰਵਾਵਾਂਗੇ ਝਾਤ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਾਬਾ ਦਰਸ਼ਨ ਸਿੰਘ ਜੀ ਪਹੁੰਚੇ ਨੇ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਡਾਕਟਰ ਜਗਜੀਤ ਸਿੰਘ ਜੀ ਧੂਰੀ ਤੇ ਫਿਲਮ ਅਦਾਕਾਰ ਰੁਪਿੰਦਰ ਕੌਰ ਰੂਪੀ ਜੀ। ਇਹਨਾਂ ਦੇ ਨਾਲ ਹੀ ਸ਼ਮਸ਼ੇਰ ਸਿੰਘ ਜੀ ਖਾਲਸਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾਲ ਹੋਰ ਵੀ ਉੱਚੀਆਂ ਸ਼ਖਸੀਅਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਨੇ। ਪੂਰੇ ਪ੍ਰੋਗਰਾਮ ਦੀ ਝਾਤ ਮਰਵਾਵਾਂਗੇ, ਅੱਜ ਦਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਿਹਾ, ਤੇ ਗੱਲਬਾਤ ਕਰਾਂਗੇ ਫਿਲਮ ਅਦਾਕਾਰ ਰੁਪਿੰਦਰ ਕੌਰ ਰੂਪੀ ਜੀ ਦੇ ਨਾਲ, ਕੀ ਮੈਸੇਜ ਦੇਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੇ ਵਿਚਾਰ ਹੈ, ਉਹ ਤੁਹਾਡੇ ਨਾਲ ਸਾਂਝੇ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਆਓ ਮਰਵਾਉਣੇ ਆ ਝਾਤ ਅੱਜ ਦੇ ਇਸ ਪ੍ਰੋਗਰਾਮ ਦੀ।
ਰੂਪੀ ਵਿਦਿਆਰਥੀਆਂ ਦੇ ਮਾਤਾ ਪਿਤਾ ਜੀਓ, ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਪੰਚ ਸਰਪੰਚ ਸਾਹਿਬਾਨ, ਗੁਰਦੁਆਰਾ ਸਾਹਿਬਾਨਾਂ ਦੀਆਂ ਪ੍ਰਬੰਧਕ ਕਮੇਟੀਆਂ, ਕਲੱਬਾਂ ਦੇ ਮੈਂਬਰ, ਚੱਲਿਆ ਚੱਲਿਆ ਕਦਮ ਸਿਰ ਮੱਥੇ ਖੈਰ ਮੁਕੱਦਮ। ਅੱਜ ਦੇ ਪ੍ਰੋਗਰਾਮ ਦੀਆਂ ਮਹਾਨ ਹਸਤੀਆਂ ਡਾਕਟਰ ਜਗਜੀਤ ਸਿੰਘ ਜੀ ਧੂਰੀ, ਜਿਨ੍ਹਾਂ ਬਾਰੇ ਅਧਿਆਪਕ ਸਾਹਿਬਾਨ ਨੇ ਤੁਹਾਡੇ ਨਾਲ ਜਾਣ ਪਛਾਣ ਕਰਾਈ ਹੈ। ਇਹ ਇੱਕ ਇਨਸਾਨ ਹੀ ਨਹੀਂ, ਸੰਸਥਾ ਹੈ। ਇੱਕ ਇਨਸਾਨ ਨੂੰ ਇੱਕੋ ਸਮੇਂ ਕਿੰਨੇ ਕੰਮ ਕਰਨੇ ਕੋਈ ਸੌਖਾ ਕੰਮ ਨਹੀਂ। ਕਈ ਵਾਰ ਇਨਸਾਨ ਆਪਣਾ ਕੰਮ ਆਪ ਨਹੀਂ ਸਾਂਭ ਸਕਦਾ। ਸਮਾਜ ਦੇ ਵਿੱਚ ਕਿੰਨੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਨਿਪਟਣਾ। ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਸਮਾਜ ਦੇ ਵਿੱਚ ਤਰਾਸਦੀ ਹੈ, ਅੰਗਹੀਨ ਇਨਸਾਨ ਨੇ। ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਨਸਾਨ ਬੈਠਾ ਹੈ, ਉਹ ਇਹ ਸੇਵਾ ਕਰ ਰਹੇ ਨੇ ਬਣਾਉਟੀ ਅੰਗ ਲਵਾਉਣ ਦੀ। ਆਪਣਾ ਪੰਜਾਬ ਫਾਊਂਡੇਸ਼ਨ ਜਰੀਏ ਜੇ ਆਪਾਂ ਦਰਖਤਾਂ ਦੀ ਗੱਲ ਕਰੀਏ, ਸਮਾਜ ਲਈ, ਦੁਨੀਆ ਲਈ ਦਰਖਤਾਂ ਦੀ ਬਹੁਤ ਲੋੜ ਹੈ, ਤਾਂ ਹਰ ਸਾਲ ਵਰਲਡ ਰਿਕਾਰਡ ਬਣਦਾ ਇਹਨਾਂ ਦਾ। ਤਾਂ ਇੱਕ ਬਹੁਤ ਵੱਡੀ ਮਹਾਨ ਹਸਤੀ, ਇੱਕ ਤਾਂ ਸੰਸਥਾ ਦੇ ਕੋਲ ਇਨਸਾਨ ਜਾਂਦੇ ਨੇ, ਪਰ ਇਹ ਆਪਣੇ ਕੋਲ ਚੱਲ ਕੇ ਆਏ ਨੇ। ਮਾਪਿਆਂ ਲਈ, ਆਪਣੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਹੈ।
And passion and various aspects of education. It's a day to showcase the talent and many achievements that together we celebrate in this event. The purpose of this event is to provide a big platform to students of our school as they exhibit the talent, exhibit the passion toward us.
ਭਗਤ ਕਰਨ ਤੇ ਜੋ ਜਨ ਤੁਮਰੀ ਭਗਤ ਕਰਨ।
ਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰਨ ਤੇ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ
ਅੱਜ ਜੀ ਮੈਂ ਇੱਥੇ ਅ, ਗੁਰੂ ਗੋਬਿੰਦ ਸਿੰਘ ਸੀਨੀਅਰ ਸੈਕੰਡਰੀ ਸਕੂਲ ਜੋਗੇਵਾਲ ਦੇ ਐਨੂਅਲ ਫੰਕਸ਼ਨ ਦੇ ਉੱਤੇ ਆਇਆ। ਬਹੁਤ ਖੁਸ਼ੀ ਹੋਈ ਹੈ। ਇੱਥੋਂ ਦੇ ਜਿਹੜੇ ਚੇਅਰਮੈਨ ਨੇ ਗੁਰਪ੍ਰੀਤ ਸਿੰਘ ਜੀ ਜੋਗੇਵਾਲ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਸੰਸਥਾ ਬਹੁਤ ਚੰਗਾ ਕੰਮ ਕਰ ਰਹੀ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਇਹ ਬੱਚਿਆਂ ਨੂੰ ਸੀ ਬੀ ਐਸ ਈ ਸਕੂਲਾਂ ਨਾਲੋਂ ਵੀ ਜ਼ਿਆਦਾ ਵਧੀਆ ਐਜੂਕੇਸ਼ਨ ਦੇ ਰਹੇ ਨੇ, ਸਾਰਿਆਂ ਦਾ ਬੱਚਿਆਂ ਦਾ ਸਰਬਪੱਖੀ ਵਿਕਾਸ ਕਰ ਰਹੇ ਨੇ। ਤੇ ਇੱਥੋਂ ਦੇ ਬੱਚੇ ਨੇ ਜਿਹੜੇ ਬੜੇ ਡਿਸਪਲਿਨ ਦੇ ਵਿੱਚ ਨੇ ਤੇ ਮਾਪੇ ਨੇ ਜਿਹੜੇ ਸੰਸਥਾ ਨਾਲ ਬੜੇ ਅ, ਵਧੀਆ ਤਰੀਕੇ ਨਾਲ ਜੁੜੇ ਹੋਏ ਨੇ। ਤੇ ਦੂਜੀ ਮੈਨੂੰ ਚੰਗੀ ਗੱਲ ਇਹ ਲੱਗੀ ਵੀ ਇਹ ਨਾ ਮਾਤਰ ਫੀਸਾਂ ਦੇ ਵਿੱਚ ਜਿਹੜਾ ਇਸ ਇਲਾਕੇ ਦੇ ਵਿਦਿਆਰਥੀਆਂ ਨੂੰ ਉਹ ਚੰਗੇ ਗੁਣ ਦੇ ਰਹੇ ਨੇ। ਸੋ ਮੈਂ ਉਮੀਦ ਕਰਦਾ ਵੀ ਇਹ ਸੰਸਥਾ ਹੋਰ ਤਰੱਕੀਆਂ ਕਰੇ।
ਹੋ? ਕੀ ਕਹਿਣਾ ਚਾਹੁੰਦੇ ਹੋ ਸਰ, ਜਿਵੇਂ ਹੁਣ ਵਾਲੀ ਨੌਜਵਾਨ ਪੀੜ੍ਹੀ ਹੈ ਜਿਹੜੀ ਮੰਨ ਲਓ ਬਾਹਰ ਦੀ ਜਿੱਦ ਕਰ ਰਹੀ ਹੈ ਵੀ ਬਾਹਰ ਜਾਣਾ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਬਾਹਰ ਜਾਣ ਦੇ ਖਿਲਾਫ ਨਹੀਂ ਹੈਗਾ, ਪਰੰਤੂ ਜਿਹੜਾ ਇਸ ਟਾਈਮ ਵਿਦਿਆਰਥੀ ਬਾਰ੍ਹਵੀਂ ਜਮਾਤ ਤੋਂ ਬਾਅਦ ਬਾਹਰ ਜਾਂਦੇ ਨੇ, ਉਹ ਜ਼ਿਆਦਾਤਰ ਆਪਣੇ ਉਮਰ ਦੇ ਵਿੱਚ ਫਿਰ ਉਹ ਅਨਪੜ੍ਹ ਹੀ ਰਹਿ ਜਾਂਦੇ ਨੇ, ਕਿਉਂਕਿ ਉੱਥੇ ਜਾ ਕੇ ਉਹ ਕਿਤੇ ਛੋਟੇ-ਮੋਟੇ ਕੰਮਾਂ ਵਿੱਚ ਲੱਗ ਜਾਂਦੇ ਨੇ। ਸੋ ਉਹ ਬੱਚੇ ਜਿਨ੍ਹਾਂ ਨੇ ਇੱਥੇ ਰਹਿ ਕੇ ਵੀ ਕਾਮਯਾਬ ਹੋ ਜਾਣਾ ਹੁੰਦਾ ਤੇ ਇੱਥੇ ਰਹਿ ਕੇ ਬੜੇ ਉੱਚੇ ਅਹੁਦਿਆਂ 'ਤੇ ਜਾਣਾ ਹੁੰਦੇ ਨੇ, ਮੇਰੇ ਖਿਆਲ 'ਚ ਉਹਨਾਂ ਨੂੰ ਕਿਸੇ ਨੂੰ ਜਾਣ ਦੀ ਲੋੜ ਨਹੀਂ ਹੈਗੀ। ਸੋ ਇਸ ਲਈ ਇਹ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਨੇ। ਤੇ ਇਸ ਟਾਈਮ ਜਿਹੜੀ ਇਹ ਧਰਤੀ ਆ ਆਪਣੀ ਪੰਜਾਬ ਦੀ, ਗੁਰੂਆਂ ਪੀਰਾਂ ਦੀ ਇਹ ਜਰਖੇਜ਼ ਭੂਮੀ ਆ, ਮੈਂ ਨਹੀਂ ਸਮਝਦਾ ਵੀ ਇਹਨੂੰ ਛੱਡ ਕੇ ਜਾਣ ਦਾ ਕੋਈ ਤੁਕ ਬਣਦੀ ਹੈ। ਸੋ ਸਾਨੂੰ ਇੱਥੇ ਰਹਿ ਕੇ ਆਪਣੇ ਵਸੀਲੇ ਖੋਜਣੇ ਚਾਹੀਦੇ ਨੇ ਤੇ ਇਸ ਚੰਗੀ ਭੂਮੀ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ।
ਉਹ ਪੰਥ ਸਜਾ ਦਸ਼ਮੇਸ਼ ਪਿਤਾ ਨੇ ਕੀਤੀ ਗੱਲ ਨਿਆਰੀ ਬਈ, ਪੰਜ ਕੱਕਾਰਾਂ ਦੀ ਬਖਸ਼ਿਸ਼ ਨਾਲ। ਓ ਬੱਲੇ। ਓ ਪੰਜ ਕੱਕਾਰਾਂ ਦੀ ਬਖਸ਼ਿਸ਼ ਦੇ ਨਾਲ ਬਖਸ਼ੀ ਪੱਗ ਪਿਆਰੀ ਬਈ, ਮਾਧੋ ਦਾਸ ਨੂੰ ਸਿੰਘ ਬਣਾਇਆ। ਸਹੀ ਗੱਲ ਹੈ ਬਈ। ਓ ਮਾਧੋ ਦਾਸ ਨੂੰ ਸਿੰਘ ਬਣਾਇਆ, ਸੁਣਿਓ ਸਾਖੀ ਸਾਰੀ ਬਈ, ਹਰੀ ਸਿੰਘ ਨਲੂਏ ਵਰਗੇ ਸੂਰਮੇ। ਸਹੀ ਗੱਲ ਹੈ ਬਈ। ਓ ਹਰੀ ਸਿੰਘ ਨਲੂਏ ਵਰਗੇ ਸੂਰਮੇ, ਜਾਣਾ ਕੌਮ ਤੋਂ ਵਾਰੀ ਸਾਡੀਆਂ ਪੱਗਾਂ ਦੀ।
ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
ਬਹੁਤ ਪਹਿਲਾਂ ਇੱਕ ਫਿਲਮ ਆਈ ਸੀ ਜੀ, ਲਾਵਾਂ ਫੇਰੇ, ਉਹ ਤੁਸੀਂ ਦੇਖੀ ਸਾਰਿਆਂ ਨੇ? ਹਾਂ, ਚਲੋ ਉਹਦਾ ਡਾਇਲੌਗ ਤੁਹਾਨੂੰ ਮੈਂ ਸੁਣਾ ਦਿੰਨੀ ਆ। ਵੇ ਵੀਰ ਜੀ, ਸਾਡੇ ਜਵਾਈ ਬਾਹਲੇ ਸ਼ੌਂਕੀ ਨੇ, ਇੱਕ ਤਾਂ ਨਾਗਣ ਬਣ ਕੇ ਲੇਟਦਾ ਹੈ, ਦੂਜਾ ਬੀਨ ਵਜਾਉਂਦਾ ਜੀ ਮੂੰਹ 'ਚ ਰੁਮਾਲ ਪਾ ਕੇ, ਤੀਜਾ ਸਿਰ ਤੇ ਗਲਾਸ ਧਰ ਕੇ ਨੱਚਦਾ ਹੈ। ਇੰਨਾ ਕੁ ਤਾਂ ਚਲਾ ਲੋਗੇ ਜੀ? ਬਸ ਦੋ ਕੁ ਮਿੰਟ ਦੀ ਆਈਟਮ। ਧੰਨਵਾਦ, thank you ਜੀ, thank you so much.
ਹਾਂਜੀ ਰੂਪੀ, ਤੁਸੀਂ ਜੀਜੀਐਸ ਸਕੂਲ ਜੋਗੇਵਾਲਾ ਦੇ ਵਿੱਚ ਆਏ ਹੋ, ਮੁੱਖ ਮਹਿਮਾਨ ਦੀ ਤੌਰ 'ਤੇ ਆਏ ਹੋ, ਕਿਸ ਤਰ੍ਹਾਂ ਲੱਗਿਆ ਸਕੂਲ ਦਾ ਫੰਕਸ਼ਨ ਜਿਹੜਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਜਦੋਂ ਮੈਂ ਘਰੋਂ ਤੁਰਨਾ ਸੀ, ਮੈਨੂੰ ਲੱਗਦਾ ਸੀ ਵੀ ਪਤਾ ਨਹੀਂ ਹੈ ਨਾ, ਨਹੀਂ ਆਏ ਇੱਧਰ ਏਰੀਏ 'ਚ ਕਦੇ, ਬਟ ਜਦੋਂ ਇੱਥੇ ਆਏ, ਉਹੀ ਗੱਲ ਮੇਰੇ ਹਸਬੰਡ ਨੇ ਕਿਹਾ ਕਿ ਗੁਰਪ੍ਰੀਤ ਬਾਈ ਜੀ ਨੇ ਤਾਂ ਜੰਗਲ 'ਚ ਮੰਗਲ ਲਾਇਆ ਪਿਆ ਹੈ। ਬਹੁਤ ਜ਼ਿਆਦਾ ਚੰਗਾ ਲੱਗਿਆ ਸਕੂਲ 'ਚ ਐਂਟਰ ਕਰਕੇ, ਬਹੁਤ ਪੋਜ਼ਿਟਿਵਿਟੀ ਸਕੂਲ 'ਚ ਦੇਖਣ ਨੂੰ ਮਿਲੀ, ਬਹੁਤ ਮਿਹਨਤੀ ਸਟਾਫ ਹੈ, ਸਾਰਿਆਂ ਨੂੰ ਮੈਂ ਮਿਲੀ ਔਰ ਕਮਾਲ ਦੇ ਬੱਚੇ ਨੇ। ਜੋ ਸਕੂਲ ਬਾਰੇ ਜਾਣਕਾਰੀ ਮਿਲੀ, ਕਿੱਦਾਂ ਹਰ ਫੀਲਡ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਅੱਗੇ ਨੇ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਔਰ ਜਿਹੜੀਆਂ ਫੀਸਾਂ ਨੇ ਉਹ ਵੀ ਬਹੁਤ ਜਾਇਜ਼ ਨੇ। ਮੈਨੂੰ ਲੱਗਦਾ ਸਰਕਾਰੀ ਸਕੂਲ 'ਚ ਵੀ ਫੀਸਾਂ ਇਸ ਤੋਂ ਜ਼ਿਆਦਾ ਹੁੰਦੀਆਂ ਹੋਣਗੀਆਂ। ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਔਰ ਮਿਹਨਤੀ ਸਟਾਫ ਹੈ, ਇੰਨੀ ਮਿਹਨਤ ਕਰਾਉਂਦੇ ਆ ਬੱਚਿਆਂ ਨੂੰ, ਤਾਂ ਹੀ ਬੱਚਿਆਂ ਦੀਆਂ ਪੋਜੀਸ਼ਨਾਂ ਆਉਂਦੀਆਂ ਨੇ ਨਾ ਹਰ ਖੇਤਰ ਦੇ ਵਿੱਚ, ਜੇ ਮਿਹਨਤ ਹੁੰਦੀ ਹੈ ਤਾਂ। ਸੱਚੀ ਮੈਂ ਦਿਲੋਂ ਦੁਆਵਾਂ ਦਿੰਨੀ ਹੈ, ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਪੇਰੈਂਟਸ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਸੀਗੇ ਜਿਨ੍ਹਾਂ ਨੂੰ ਜਾਂ ਤੁਹਾਨੂੰ ਦੇਖ ਰਹੇ ਨੇ ਹੁਣ?
ਹਾਂ, ਹੁਣ ਮੈਨੂੰ ਬਹੁਤ ਚੰਗਾ ਲੱਗਾ ਕਿ ਪੇਰੈਂਟਸ ਵੀ ਬੱਚਿਆਂ ਦੇ ਨਾਲ ਆਏ ਹੋਏ ਸੀ, ਬਟ ਸੌਰੀ ਕਿ ਅਸੀਂ ਲੇਟ ਹੋ ਗਏ ਥੋੜਾ ਜਿਹਾ, ਮੈਂ ਉਹਨਾਂ ਨੂੰ ਜ਼ਿਆਦਾ ਮਿਲ ਨਹੀਂ ਸਕੀ, ਪਰ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਔਰ ਪੇਰੈਂਟਸ ਵੀ, ਮੈਨੂੰ ਲੱਗਦਾ ਹੈ ਅੱਜ ਕੱਲ੍ਹ ਮਾਹੌਲ ਇਦਾਂ ਦੇ ਨੇ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜਿਹੜੇ ਚੰਗੇ ਸਕੂਲਾਂ 'ਚ ਪੜ੍ਹਾਉਣਾ ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਬਟ ਜਦੋਂ ਮੈਂ ਇਸ ਸਕੂਲ ਬਾਰੇ ਸੁਣਿਆ, ਜਾਣਿਆ ਇਸ ਸਕੂਲ ਬਾਰੇ, ਤਾਂ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਪੇਰੈਂਟਸ ਵੀ ਕਿਤੇ ਨਾ ਕਿਤੇ ਸੈਟੀਸਫਾਈਡ ਨੇ ਕਿ ਉਹਨਾਂ ਦਾ ਬੱਚਾ ਇੰਨੇ ਘੱਟ ਪੈਸਿਆਂ ਦੇ ਵਿੱਚ ਇੱਕ ਬਹੁਤ ਚੰਗੇ ਸਕੂਲ ਦੇ ਵਿੱਚ ਪੜ੍ਹ ਰਿਹਾ ਔਰ ਇੰਨੇ ਅੱਛੇ ਟੀਚਰ ਨੇ ਜਿਹੜੇ ਉਹਨਾਂ ਦੇ ਹੱਥਾਂ ਵਿੱਚ ਸਾਡਾ ਬੱਚਾ ਹੈ। ਮੈਨੂੰ ਲੱਗਦਾ ਜੇ ਟੀਚਰ ਵਧੀਆ ਹੁੰਦੇ ਆ ਨਾ, ਤਾਂ ਜਿਹੜੇ ਪੇਰੈਂਟਸ ਹੈ ਉਹ ਬਹੁਤ ਬੇਫਿਕਰ ਹੋ ਕੇ ਘਰੇ ਬਹਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਅੱਛੇ ਟੀਚਰ ਦੇ ਹੱਥਾਂ ਵਿੱਚ ਬੱਚਾ ਜਿਹੜਾ ਉਹ ਕਿਤੇ ਨਹੀਂ ਜਾਊਗਾ, ਉਹਨੂੰ ਬਹੁਤ ਚੰਗੀ ਸਿੱਖਿਆ ਮਿਲੂਗੀ, ਉਹ ਜੋ ਬਣਨਾ ਚਾਹੁੰਦਾ ਉਹ ਬਣੂਗਾ ਵੀ ਜ਼ਰੂਰ, ਕਿਉਂਕਿ ਚੰਗੇ ਟੀਚਰਾਂ ਦਾ ਉਹਦੇ ਸਿਰ ਤੇ ਹੱਥ ਹੈ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
I also invite Gurvinder ji sir, kindly come on the stage, ਜਿਨ੍ਹਾਂ ਨੇ ਇਸੇ ਸਕੂਲ ਦੇ ਵਿੱਚ ਬਹੁਤ ਹੀ ਅਹਿਮ ਦਾ ਅਹਿਮ ਯੋਗਦਾਨ ਦਿੱਤਾ ਅਤੇ ਹੁਣ ਵੀ ਸਾਡੇ ਨਾਲ ਹਰ ਪ੍ਰੋਗਰਾਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਨ। ਮੈਂ ਉਹਨਾਂ ਨੂੰ ਵੀ ਬੁਲਾਉਣਾ ਚਾਹੂੰਗਾ।
ਹਾਂਜੀ ਸਰ, ਅੱਜ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਪ੍ਰੋਗਰਾਮ ਕੁਦਰਤ ਦੀ ਕਿਰਪਾ, ਮਾਪਿਆਂ ਦੇ ਸਹਿਯੋਗ, ਵਿਦਿਆਰਥੀਆਂ ਦੇ ਅਤੇ ਅਧਿਆਪਕ ਸਾਹਿਬਾਨਾਂ ਦੇ ਸਹਿਯੋਗ ਸਦਕਾ ਬਹੁਤ ਹੀ ਸਫਲਤਾਪੂਰਨ ਸੰਪੰਨ ਹੋਇਆ। ਪ੍ਰੋਗਰਾਮ ਦੀ ਸ਼ੁਰੂਆਤ ਬਾਬਾ ਦਰਸ਼ਨ ਸਿੰਘ ਜੀ ਪਹੁੰਚੇ, ਡਾਕਟਰ ਜਗਜੀਤ ਸਿੰਘ ਜੀ ਧੂਰੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ, ਬੱਚਿਆਂ ਨੂੰ ਮਾਪਿਆਂ ਨਾਲ ਗੱਲਾਂ ਬਾਤਾਂ ਕਰਕੇ ਗਏ। ਉਸ ਤੋਂ ਬਾਅਦ ਪੰਜਾਬੀ ਫਿਲਮ ਅਦਾਕਾਰਾ ਰੁਪਿੰਦਰ ਕੌਰ ਰੂਪੀ ਜੀ, ਉਹਨਾਂ ਦੇ ਪਤੀ ਡਾਕਟਰ ਸਰਦਾਰ ਭੁਪਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ। ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਅੱਜ ਦੇ ਪ੍ਰੋਗਰਾਮ ਵਿੱਚ ਸੱਭਿਆਚਾਰ ਨਾਲ ਜੁੜੇ ਹਰੇਕ ਰੰਗ ਨੂੰ ਛੂਹਿਆ ਗਿਆ, ਹਰੇਕ ਪੱਖ ਤੋਂ ਧਿਆਨ ਰੱਖਿਆ ਗਿਆ, ਤਾਂ ਬਹੁਤ ਵਧੀਆ ਵਿਦਿਆਰਥੀਆਂ ਨੇ ਆਨੰਦ ਮਾਣਿਆ, ਕੁਝ ਸਿੱਖਣ ਨੂੰ ਵੀ ਮਿਲਿਆ, ਸਿੱਖਣ ਸਿੱਖਿਆ ਦਾ ਵੀ ਕੁਝ ਆਈਟਮਾਂ ਸੀ ਤੇ ਮਾਪੇ ਅਖੀਰ ਤੱਕ ਬੈਠੇ ਰਹੇ ਦਸ ਵਜੇ ਤੋਂ ਆ ਕੇ। ਜਿਹੜੇ ਬੱਚੇ ਕਿਸੇ ਕਾਰਨ ਵਿੱਦਿਅਕ ਪੱਖੋਂ ਜਾਂ ਖੇਡਾਂ ਪੱਖੋਂ ਪਾਛੜ ਜਾਂਦੇ ਨੇ, ਉਹਨਾਂ ਨੂੰ ਵੀ ਹੋਰ ਖੇਡਾਂ ਦੇ ਵਿੱਚ ਤੇ ਵਿੱਦਿਅਕ ਪੱਖ ਦੇ ਵਿੱਚ ਪ੍ਰਾਪਤੀਆਂ ਕਰਨ ਦੀ ਹੱਲਾਸ਼ੇਰੀ ਮਿਲਦੀ ਹੈ। ਇਹੋ ਜਿਹੇ ਪ੍ਰੋਗਰਾਮ ਵਿਦਿਆਰਥੀਆਂ ਸਰਬਪੱਖੀ ਵਿਕਾਸ, ਆਪਸੀ ਮਿਲਵਰਤਨ, ਸਹਿਯੋਗ, ਭਰਾਤਰੀ ਭਾਵ ਤੇ ਆਪਣੇ ਮਾਪਿਆਂ ਨੂੰ ਬੱਚਿਆਂ ਦੇ ਹਰ ਇੱਕ ਪ੍ਰਕਾਰ ਦੀ ਆਈਟਮ ਦੇਖਣ ਦਾ ਮੌਕਾ ਮਿਲਦਾ ਹੈ। ਉਹ ਮੈਂ ਮਾਣ ਮਹਿਸੂਸ ਵੀ ਕਰਦੇ ਆ, ਕਿਉਂਕਿ ਸਾਰਾ ਸਾਲ ਬੱਚੇ ਪੜ੍ਹ ਰਹੇ ਹੁੰਦੇ ਆ, ਇਹੋ ਜਿਹੇ ਮੌਕੇ ਹੁੰਦੇ ਆ ਬੱਚਿਆਂ ਨੂੰ ਦੇਖਣ ਵਾਲੇ। ਕਈ ਚੀਜ਼ਾਂ ਜਿਹੜੀਆਂ, ਕਈ ਗੱਲਾਂ ਬਾਤਾਂ ਪੀਟੀਐਮ ਦੇ ਵਿੱਚ ਨਹੀਂ ਹੁੰਦੀਆਂ, ਉਹ ਅੱਜ ਦੇ ਬੱਚੇ ਮਾਪਿਆਂ ਦੇ ਰੂਬਰੂ ਹੁੰਦੇ ਆ ਤਾਂ ਖੁਸ਼ੀ ਤੇ ਮਾਣ ਮਹਿਸੂਸ ਹੁੰਦਾ।
ਰੰਗ 'ਚ ਭਾਂਤ ਭਾਂਤ ਦੇ ਮਾਣੋ, ਚੁੱਕੋ ਪਰਦਾ ਸਭ ਕੁਝ ਜਾਣੋ, ਕਹਿੰਦੇ ਘੜ ਦਿੱਤੀ ਹੈ ਕਾਣੋ, ਅੱਜ ਕੱਲ ਸਾਇੰਸ ਦੇ ਦਾਅਵੇ ਨੇ। ਖਾਣ ਪੀਣ ਵੀ ਬਦਲਿਆ ਤੇ ਬਦਲੇ ਪਹਿਰਾਵੇ ਨੇ, ਖਾਣ ਪੀਣ ਵੀ ਬਦਲਿਆ ਤੇ ਬਦਲੇ ਪਹਿਰਾਵੇ ਨੇ। ਲੋਕੀ ਫਿਕਰਾਂ ਦੇ ਵਿੱਚ ਜਿਉਂਦੇ ਜਾਂ ਫਿਰ ਬੀਤੇ ਤੇ ਪਛਤਾਉਂਦੇ, ਸੋਹਣਾ ਵਕਤ ਰਹਿਣ ਗਵਾਉਂਦੇ, ਨਵੇਂ ਹੀ ਫਿਕਰ ਜਵਾਨਾਂ ਦੇ। ਗੱਭਰੂ ਮਾਰੇ ਨਸ਼ਿਆਂ ਵੱਧ ਗਏ ਚੋਜਰ ਖਾਨਾਂ ਦੇ, ਗੱਭਰੂ ਮਾਰੇ ਨਸ਼ਿਆਂ ਵੱਧ ਗਏ ਚੋਜਰ ਖਾਨਾਂ ਦੇ। ਬੱਲੇ ਬਈ ਹੁਣ ਜਾਗੋ ਆਈਆਂ, ਸ਼ਾਬਾ ਬਈ ਹੁਣ ਜਾਗੋ ਆਈਆਂ, ਤੈਨੂੰ ਵੇਖਣ ਸਾਰੇ ਆਏ, ਲਾ ਕੇ ਮੇਰੇ ਪੈਰ ਟਿਕਾਏ, ਸਾਡਾ ਮਨ ਪਰਚਾਉਣਾ ਬਈ ਹੁਣ ਜਾਗੋ ਆਈਆਂ, ਜਾਗ ਬਈ ਹੁਣ ਜਾਗੋ ਆਈਆਂ, ਸ਼ਾਬਾ ਬਈ ਹੁਣ ਜਾਗੋ ਆਈਆਂ, ਬੱਲੇ ਬਈ ਹੁਣ ਜਾਗੋ ਆਈਆਂ, ਸ਼ਾਬਾ ਬਈ ਹੁਣ ਜਾਗੋ, ਸ਼ਾਬਾ ਬਈ ਹੁਣ ਜਾਗੋ ਆਈਆਂ, ਬੱਲੇ ਬਈ ਹੁਣ ਜਾਗੋ ਆਈਆਂ, ਸ਼ਾਬਾ ਬਈ ਹੁਣ ਜਾਗੋ ਆਈਆਂ। ਜਾਗੋ ਲੈ ਕੇ ਆਈਆਂ ਮੇਲਣਾ, ਜਾਗੋ ਲੈ ਕੇ ਆਈਆਂ ਮੇਲਣਾ, ਆਈਆਂ ਮੋਰਨੀਆਂ ਬਣ ਕੇ ਸਕੂਲ ਦੇ ਵੇੜੇ, ਸਕੂਲ ਦੇ ਵੇੜੇ ਗਿੱਧਾ ਪੈਂਦਾ ਵੇਖਣ ਲੋਕੀ ਇਕੱਠੇ, ਸਕੂਲ ਦੇ ਵੇੜੇ ਗਿੱਧਾ ਪੈਂਦਾ ਵੇਖਣ ਲੋਕੀ।
ਮਾਪੇ ਦੀ ਗੱਲ ਚੰਗੀਆਂ ਦੱਸਣ, ਮਾਪੇ ਦੀ ਗੱਲ ਚੰਗੀਆਂ ਦੱਸਣ, ਪਿਆ ਕੋਈ ਸੁਣਾਵੇ। ਬਈ ਜਾਣ ਬੁੱਝ ਕੇ ਕਰੋ ਗਲਤੀਆਂ, ਬਈ ਜਾਣ ਬੁੱਝ ਕੇ ਕਰੋ ਗਲਤੀਆਂ।